ਤੁਹਾਡੇ ਪਰੰਗਰੇ ਤੋਂ ਮੁਲਕ ਪੜੇ ਗਿਆ ਨੇ ਕੀ ਵਾਂਗਰੇ ਸਾਡੇ ਮਾਨਯੋਗ ਸੀਰ ਕਪਤਾਨ ਪੁਲਿਸ ਫਰੀ ਕੋਟ ਡਾਕਟਰ ਪ੍ਰਗਿਆ ਜੈਨ ਜੀ ਆਈ ਪੀ ਐਸ ਜਿਹਦੀ ਦਿਸ਼ਾ ਨਿਰਦੇਸ਼ ਏਟ ਸੀ ਜਿਲ੍ਹਾ ਫਰੀ ਕੋਟ ਵਿੱਚ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦੇ ਲਈ ਇੱਕ ਮੁਹਿੰਮ ਵਿੱਢੀ ਹੋਈ ਹੈ ਇਸੇ ਮੁਹਿੰਮ ਦੇ ਤਹਿਤ ਹੀ ਸਾਡੇ ਥਾਣਾ ਸਦਰ ਫਰੀ ਕੋਟ ਦੇ ASI ਚਮਕੌਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਅਮਰਤਪਾਲ ਸਿੰਘ ਅਤੇ ਬਲਵੰਤ ਸਿੰਘ ਜੋ ਦੋਨੋਂ ਇਹ ਪਿੰਡ ਪਿਪਲੀ ਦੇ ਰਹਿਣ ਵਾਲੇ ਆ ਅਤੇ ਚੋਰੀ ਦੀਆਂ ਤੇ ਹੋਰ ਕਰਕੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਨ ਨੂੰ ਅੰਜਾਮ ਦਿੰਦੇ ਆ ਜਿਨ੍ਹਾਂ ਤੇ ਮੁਕੱਦਮਾ ਨੰਬਰ 185 ਮਿਤੀ 4 ਅਗਸਤ 2025 ਦਰਜ ਰਜਿਸਟਰ ਕੀਤਾ ਗਿਆ ਹੈਗਾ ਤੇ ਇਹਨਾਂ ਤੋਂ ਚੋਰੀ ਦਾ ਜੋ LED ਵਗੈਰਾ ਹੈਗੀ ਉਹ ਬਰਾਮਦ ਕੀਤੀ ਗਈ ਹੈ। ਇਹਦੀ ਕਾਰਵਾਈ ਸੋ ਅੱਗੇ ਕੀ ਕਰ ਰਹੇ ਅੱਗੇ ਇਹਨਾਂ ਤੇ ਅਸੀਂ ਮਾਨਯੋਗ ਅਦਾਲਤ ਵਿਚਾਰਨ ਨੂੰ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਜਿੱਥੇ ਸਾਨੂੰ ਉਮੀਦ ਹੈ ਕਿ ਇਹਨਾਂ ਤੇ ਚੋਰੀ ਦੀਆਂ ਹੋਰ ਵਾਰਦਾਤਾਂ ਵੀ ਮੰਨਣਗੇ ਪਹਿਲਾਂ ਵੀ ਮੁਕੱਦਮਾ ਦਰਜ ਸੀ ਬਿਲਕੁਲ ਇਹਨਾਂ ਦੋਨਾਂ ਦੇ ਉੱਪਰ ਇੱਕ ਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਔਰ ਦੂਸਰੇ ਬਲਵਾਂਸਿਕ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ